ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਈ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ ਲਗਭਗ ਪੰਜ ਦਿਨਾਂ ਦੀ ਕਰਨੀ ਹੈ। ਇਕੱਤੀ ਜਨਵਰੀ ਤੱਕ ਮੌਸਮ ਪੰਜਾਬ ਅਤੇ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਜਿਹੜੀ ਆ ਫੋਰਕਾਸਟ ਮੌਸਮ ਦੀ ਸਾਂਝੀ ਕਰਾਂਗੇ। ਸੈਟਲਾਈਟ ਤਸਵੀਰਾਂ ਤੁਸੀਂ ਇਸ ਵੇਲੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਤਾਜ਼ਾ ਤੇ ਲਾਈਵ ਸੈਟਲਾਈਟ ਤਸਵੀਰਾਂ ਨੇ ਇਹ, ਤੇ ਇੱਕ ਪੱਛਮੀ ਸਿਸਟਮ ਇਸ ਵੇਲੇ ਸਰਗਰਮ ਹੋ ਚੁੱਕਾ ਉੱਤਰ ਭਾਰਤ ਦੇ ਵਿੱਚ, ਤੇ ਇਹ ਸਿਸਟਮ ਹੁਣ ਅਗਲੇ ਚੌਵੀ ਅਠਤਾਲੀ ਘੰਟੇ ਜਿਹੜਾ ਆ ਪੰਜਾਬ, ਹਰਿਆਣਾ, ਰਾਜਸਥਾਨ ਦੇ ਖੇਤਰ, ਉੱਤਰਾਖੰਡ, ਹਿਮਾਚਲ, ਇਹਨਾਂ ਖੇਤਰਾਂ ਦੇ ਵਿੱਚ, ਪੱਛਮੀ ਯੂਪੀ, ਦਿੱਲੀ ਵਾਲੇ ਪਾਸੇ ਇਹ ਸਿਸਟਮ ਜਿਹੜਾ ਆ ਹਲਕੇ ਦਰਮਿਆਨੇ ਮੀਂਹ ਦਰਜ ਕਰਾਵੇਗਾ। ਤੇ ਇਹ ਸਿਸਟਮ ਇਸ ਵੇਲੇ ਤੁਸੀਂ ਦੇਖ ਸਕਦੇ ਆ ਕਿ ਪ੍ਰਵੇਸ਼ ਕਰ ਰਿਹਾ ਉੱਤਰ ਭਾਰਤ ਦੇ ਵਿੱਚ, ਤੇ ਪਾਕਿਸਤਾਨ ਵਾਲੇ ਪਾਸੇ ਮੀਂਹ ਦੀਆਂ ਕਾਰਵਾਈਆਂ ਜਾਰੀ ਨੇ, ਤੇ ਆਉਂਦੇ ਚੌਵੀ ਛੱਤੀ ਘੰਟੇ ਇਹ ਸਿਸਟਮ ਇਹਨਾਂ ਖੇਤਰਾਂ ਨੂੰ ਪ੍ਰਭਾਵਿਤ ਕਰੇਗਾ। ਇਹ ਸਿਸਟਮ ਜਿਹੜਾ ਆ ਇਸ ਤੋਂ ਇਲਾਵਾ ਪਹਾੜਾਂ ਦੇ ਵਿੱਚ ਜਿਹੜਾ ਆ ਭਾਰੀ ਬਰਫ਼ਬਾਰੀ ਦਾ ਦੌਰ ਲਵਾ ਸਕਦਾ ਹਿਮਾਚਲ, ਉੱਤਰਾਖੰਡ ਦੇ, ਜੰਮੂ ਦੇ ਉੱਪਰਲੇ ਭਾਗਾਂ ਦੇ ਵਿੱਚ, ਤੇ ਥੱਲੇ ਵਾਲੇ ਭਾਗਾਂ ਦੇ ਵਿੱਚ ਭਾਰੀ ਮੀਂਹ ਦੇ ਜਿਹੜੇ ਆਸਾਰ ਹੋਣਗੇ। ਅੱਜ ਪੰਜਾਬ ਦੇ ਵਿੱਚ ਬਹੁਤੇ ਖੇਤਰਾਂ ਦੇ ਵਿੱਚ ਪੁਰੇ ਦੀ ਹਵਾ ਜਿਹੜੀ ਆ ਰਮਕਣ ਲੱਗ ਗਈ ਹੈ, ਅਤੇ ਕੱਲ੍ਹ ਵੀ ਪੁਰਾ ਜਿਹੜਾ ਆ ਆਪਣੀ ਰਫਤਾਰ 'ਤੇ ਚੱਲਦਾ ਰਹੇਗਾ। ਹਾਲਾਂਕਿ ਅੱਜ ਕੋਈ ਬਹੁਤਾ ਰਫਤਾਰ 'ਤੇ ਪੁਰਾ ਤਾਂ ਨਹੀਂ ਚੱਲਿਆ, ਪਰ ਫਿਰ ਵੀ ਜਿੱਥੇ ਕੱਲ੍ਹ ਤੜਕੇ ਸਵੇਰੇ ਤਗੜੇ ਪੁਰੇ ਦੀ ਹਵਾ ਚੱਲ ਗਈ ਅਤੇ ਜਿੱਥੇ ਕਿਤੇ ਦੋ ਤਿੰਨ ਘੰਟੇ ਲਈ ਧੁੱਪ ਲੱਗ ਗਈ, ਉੱਥੇ ਫਿਰ ਕੰਮ ਇਹ ਸਿਸਟਮ ਤਗੜਾ ਮਾਰੇਗਾ ਅਤੇ ਉੱਥੇ ਕੁਛ ਖੇਤਰਾਂ ਦੇ ਵਿੱਚ ਗੜੇਮਾਰ ਵੀ ਇਹ ਸਿਸਟਮ ਕਰਾ ਸਕਦਾ ਹੈ। ਇਸ ਤੋਂ ਅੱਗੇ ਵਧਾਂਗੇ ਜੀ। ਇਹ ਸਿਸਟਮ ਮੁੱਖ ਤੌਰ 'ਤੇ ਸਤਾਈ ਦੀ ਦੁਪਹਿਰ ਤੱਕ ਇੱਥੋਂ ਮੈਦਾਨਾਂ ਤੋਂ ਇਹਦਾ ਅੱਗੇ ਕੂਚ ਕਰ ਜਾਣਾ ਨੇ, ਅਤੇ ਅਠਾਈ ਦੀ ਸਵੇਰ ਹੁੰਦੇ ਹੁੰਦੇ ਇਹਦਾ ਮੈਦਾਨਾਂ ਤੋਂ ਅਸਰ ਘੱਟ ਜਾਣਾ। ਅਠਾਈ ਦਾ ਜਿਹੜਾ ਦਿਨ ਹੋਏਗਾ, ਉਨੱਤੀ ਦਾ ਦਿਨ ਹੋਏਗਾ, ਮੰਨ ਕੇ ਚੱਲੀਏ ਆਪਾਂ ਉਨੱਤੀ ਦੀ ਸ਼ਾਮ ਤੱਕ, ਇਹ ਜਿਹੜੇ ਦੋ ਦਿਨ ਹੋਣਗੇ ਅਠਾਈ ਅਤੇ ਉਨੱਤੀ, ਚਮਕਦਾ ਸੂਰਜ ਦਰਸ਼ਨ ਦੇਵੇਗਾ, ਚੜ੍ਹਦੀ ਧੁੱਪ ਸਵੇਰ ਵੇਲੇ ਦਰਸ਼ਨ ਦੇਵੇਗੀ, ਧੁੰਦ ਦੇ ਆਸਾਰ ਘੱਟ ਹੋਣਗੇ, ਸੀਤ ਲਹਿਰ ਜ਼ੋਰਾਂ 'ਤੇ ਹੋਏਗੀ, ਕਿਉਂਕਿ ਇਹ ਸਿਸਟਮ ਨੇ ਵੀ ਉੱਪਰ ਜਿਹੜੀ ਬਰਫ਼ਬਾਰੀ ਲਵਾਉਣੀ ਹੈ, ਅਤੇ ਬਰਫ਼ਬਾਰੀ ਸਦਕਾ ਉੱਤਰ ਪੱਛਮ ਦੀਆਂ ਜਦੋਂ ਠੰਡੀਆਂ ਖੁਸ਼ਕ ਹਵਾਵਾਂ ਵਾਪਸੀ ਕਰਨਗੀਆਂ ਅਤੇ ਉਹਦੇ ਮੂਹਰੇ ਧੁੱਪ ਦਾ ਕੋਈ ਬਹੁਤਾ ਜ਼ੋਰ ਲੱਗਣਾ ਨਹੀਂ, ਇਸ ਲਈ ਠੰਡੀਆਂ ਹਵਾਵਾਂ ਦਾ ਜਿਹੜਾ ਜ਼ੋਰ ਲੱਗਦਾ ਰਹੇਗਾ, ਪਰ ਧੁੱਪ ਵੀ ਦੋ ਦਿਨਾਂ ਦੇ ਵਿੱਚ ਕੈੜੀ ਧੁੱਪ ਲੱਗਣ ਦੇ ਆਸਾਰ ਹੋਣਗੇ। ਤੀਹ ਤਰੀਕ ਨੂੰ ਇੱਕ ਹੋਰ ਹਲਕਾ ਜਿਹਾ ਸਿਸਟਮ ਆ ਰਿਹਾ ਜੀ, ਤੀਹ, ਇਕੱਤੀ, ਇੱਕ ਇਹਨਾਂ ਦਿਨਾਂ ਦੇ ਵਿੱਚ ਪ੍ਰਭਾਵਿਤ ਕਰੇਗਾ। ਉਹ ਸਿਸਟਮ ਹਾਲ ਫਿਲਹਾਲ ਹਜੇ ਹਲਕੇ ਲੈਵਲ ਦਾ ਲੱਗ ਰਿਹਾ, ਅਤੇ ਆਉਂਦੇ ਦਿਨਾਂ ਦੇ ਵਿੱਚ ਕੀ ਉਹ ਤਗੜਾ ਹੁੰਦਾ ਜਾਂ ਹਲਕਾ ਹੀ ਰਹਿੰਦਾ, ਇਹ ਆਉਂਦੇ ਦਿਨਾਂ ਦੇ ਵਿੱਚ ਪਤਾ ਲੱਗੇਗਾ। ਫਿਲਹਾਲ ਉਹ ਸਿਸਟਮ ਤੀਹ ਦੀ ਸ਼ਾਮ ਤੋਂ ਲੈ ਕੇ ਇਕੱਤੀ ਅਤੇ ਇੱਕ ਦੀ ਸਵੇਰ ਤੱਕ ਸਰਗਰਮ ਰਹੇਗਾ, ਅਤੇ ਉਹਦੇ ਵਿੱਚ ਪੰਜਾਬ ਦੇ ਵਿੱਚ ਉੱਤਰੀ ਹਰਿਆਣਾ, ਉੱਤਰੀ ਰਾਜਸਥਾਨ, ਇਹਨਾਂ ਖੇਤਰਾਂ ਦੇ ਵਿੱਚ ਹਲਕੀ ਬੂੰਦਾਬਾਂਦੀ ਦੇ ਆਸਾਰ ਬਣੇ ਹੋਏ ਨੇ। ਬਹੁਤੇ ਮੀਂਹ ਦੇ ਆਸਾਰ ਉਹ ਸਿਸਟਮ ਦੇ ਵਿੱਚ ਹਜੇ ਬਣਦੇ ਨਹੀਂ ਜਾਪ ਰਹੇ। ਉਹ ਸਿਸਟਮ ਇੱਕ ਫਰਵਰੀ ਤੱਕ ਦੁਪਹਿਰ ਤੱਕ ਇੱਥੋਂ ਕੂਚ ਕਰ ਜਾਣਾ ਉਹ ਵੀ, ਅਤੇ ਉਸ ਤੋਂ ਬਾਅਦ ਦੋ, ਤਿੰਨ, ਚਾਰ ਇਹਨਾਂ ਦਿਨਾਂ ਦੇ ਵਿੱਚ ਫਿਰ ਤੋਂ ਜਿਹੜੀਆਂ ਠੰਡੀਆਂ ਖੁਸ਼ਕ ਹਵਾਵਾਂ ਵਾਪਸੀ ਕਰ ਜਾਣਗੀਆਂ। ਸੋ ਇਹ ਜਿਹੜੇ ਸਿਸਟਮ ਆ ਰਹੇ ਨੇ ਜੀ, ਇਹਦੇ ਸਦਕਾ ਜਿਹੜਾ ਹਵਾ ਪ੍ਰਦੂਸ਼ਣ ਦੇ ਵਿੱਚ ਕਾਫੀ ਸੁਧਾਰ ਹੋਇਆ ਅਤੇ ਕਾਫੀ ਜਿਹੜਾ ਆ ਸੁਧਰਿਆ ਜਿਹੜਾ ਇੰਡੈਕਸ ਹੈ ਏਅਰ ਕੁਆਲਿਟੀ ਦਾ, ਉਹਦੇ ਵਿੱਚ ਕਾਫੀ ਫਰਕ ਵੇਖਣ ਨੂੰ ਮਿਲਿਆ। ਜਿੱਥੇ ਤਿੰਨ ਚਾਰ ਸੌ 'ਤੇ ਏਅਰ ਕੁਆਲਿਟੀ ਇੰਡੈਕਸ ਸੀ, ਉਹ ਹੁਣ ਕਾਫੀ ਘੱਟ ਚੁੱਕਾ। ਸੋ ਸੁੱਖ ਦਾ ਸਾਹ ਲੋਕਾਂ ਨੂੰ ਹੁਣ ਆਇਆ ਉੱਤਰ ਭਾਰਤ ਦੇ ਬਹੁਤੇ ਖੇਤਰਾਂ ਦੇ ਵਿੱਚ। ਸੋ ਇੱਕ ਨਜ਼ਰ ਆਪਾਂ ਤਾਜ਼ਾ ਅਪਡੇਟ 'ਤੇ ਲਾ ਲੈਂਦੇ ਹਾਂ ਜੀ, ਜੋ ਅੱਜ ਜਾਰੀ ਕੀਤੀ ਆ। ਆਉਂਦੇ ਦਿਨਾਂ ਦੀ ਜੋ ਰਿਪੋਰਟ ਹੈ, ਜੋ ਮੌਸਮ ਵਿਭਾਗ ਨੇ ਜਾਰੀ ਕੀਤੀ ਆ, ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਕੱਲ੍ਹ ਸਤਾਈ ਤਰੀਕ ਨੂੰ ਮੀਂਹ ਦੇ ਜਿਹੜੇ ਅਲਰਟ ਨੇ ਜੀ, ਕੋਲਡ ਵੇਵ ਵੀ ਚੱਲੇਗੀ, ਸੀਤ ਲਹਿਰ ਅਤੇ ਗਰਜ ਲਿਸ਼ਕ ਦੇ ਨਾਲ ਮੀਂਹ ਦੇ ਕੱਲ੍ਹ ਅਲਰਟ ਨੇ। ਗੜੇਮਾਰੀ ਦੇ ਅਲਰਟ ਹਟਾ ਲਏ ਗਏ ਨੇ, ਕਿਉਂਕਿ ਪੰਜਾਬ ਦੇ ਵਿੱਚ ਇਹ ਸਿਸਟਮ ਦਾ ਜ਼ੋਰ ਗੜੇਮਾਰੀ ਵਾਲਾ ਲੱਗੇ ਇੱਦਾਂ ਦਾ ਕੁਛ ਆਸਾਰ ਘੱਟ ਰਹੇ ਨੇ। ਸੋ ਕੱਲ੍ਹ ਵੈਸੇ ਅਲਰਟ ਜਿਹੜੇ ਮੀਂਹ ਦੇ ਅਤੇ ਗਰਜ ਲਿਸ਼ਕ ਦੇ ਨਾਲ ਮੀਂਹ ਅਤੇ ਚਾਲੀ ਪੰਜਾਹ ਕਿਲੋਮੀਟਰ ਰਫ਼ਤਾਰ ਦੀਆਂ ਹਵਾਵਾਂ ਜਿਹੜੀਆਂ ਚੱਲਣਗੀਆਂ, ਇਹ ਅਲਰਟ ਨੇ। ਉਸ ਤੋਂ ਬਾਅਦ ਕੋਲਡ ਵੇਵ ਦੇ ਅਲਰਟ ਜਿਹੜੇ ਆ ਲਾਗੂ ਰਹਿਣਗੇ, ਸੀਤ ਲਹਿਰ ਦੇ। ਅਤੇ ਬਾਕੀ ਇਹ ਸਿਸਟਮ ਅਠਾਈ ਦੀ ਦੁਪਹਿਰ ਤੱਕ ਇੱਥੋਂ ਸਮਾਪਤ ਹੋ ਜਾਣਾ। ਉਸ ਤੋਂ ਬਾਅਦ ਇਕੱਤੀ ਇੱਕ ਨੂੰ ਹੋਰ ਸਿਸਟਮ ਆ ਰਿਹਾ, ਰਡਾਰ ਦੇ ਵਿੱਚ ਸ਼ੋ ਹੋ ਰਿਹਾ, ਅਤੇ ਇਸ ਬਾਬਤ ਹਜੇ ਕੋਈ ਅਲਰਟ ਨਹੀਂ ਕੀਤੇ ਮੌਸਮ ਵਿਭਾਗ ਨੇ, ਕਿਉਂਕਿ ਉਹ ਸਿਸਟਮ ਹਾਲੇ ਹਲਕੇ ਲੈਵਲ ਦਾ ਜਾ ਰਿਹਾ। ਬਾਕੀ ਆਉਂਦੇ ਦਿਨਾਂ ਦੇ ਵਿੱਚ ਉਹਦੇ ਬਾਰੇ ਵੀ ਡਿਟੇਲ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਇਜਾਜ਼ਤ ਦਿਓ ਜੀ, ਧੰਨਵਾਦ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।